ਹਾਂਜੀ ਸਰਦਾਰ ਸਾਹਿਬ, ਫੈਸਟੀਵਲ ਸੀਜ਼ਨ ਚੱਲ ਰਿਹਾ ਵਾ, ਹਰ ਵਾਰ ਆਫਰਾਂ ਲਾਉਂਦੇ ਜੇ, ਇਸ ਵਾਰ ਕੀ ਆਫਰਾਂ ਲਾਉਣੀਆਂ ਜੇ?
ਉਹ ਮਹਾਰਾਜ, ਕੀ ਹਾਲ ਚਾਲ ਹੈ? ਆਫਰ ਸਰ ਦੇਖੋ, LAPTOP ਅਸੀਂ ਇੰਨੇ ਸਸਤੇ ਲੈ ਕੇ ਆਏ ਔਰ ਇੰਨੀ ਕੁਆਲਿਟੀ ਹਾਈ ਕਨਫੀਗਰੇਸ਼ਨ LAPTOP ਲੈ ਕੇ ਆਏ ਆ ਕਿ ਤੁਹਾਨੂੰ ਗਿਫਟ ਦੀ ਲੋੜ ਹੀ ਨਹੀਂ ਪੈਣੀ। ਫਿਰ ਵੀ ਅਸੀਂ ਪੰਜ ਗਿਫਟ ਹਰ LAPTOP ਨਾਲ ਦੇ ਰਹੇ ਹਾਂ।
ਤੇ ਸਰ, ਫਿਰ ਦਿਖਾਓ ਕੀ ਸਟਾਕ ਲਿਆਏ ਜੇ ਤੇ ਕੀ ਰੇਟ ਦੇ ਰਹੇ ਹੋ?
ਸਰ, ਆਹ ਦੇਖੋ, ਆਹ ਡੈਲ ਦਾ LAPTOP ਹੈਗਾ i five, light weight, sleek model.
ਜੀ।
i five ten generation, i five eight generation, i five eleven generation, i five twelve generation ਤੱਕ ਸਾਡੇ ਕੋਲ ਯੂਜ਼ਡ LAPTOP, ਇੰਪੋਰਟ ਦੇ LAPTOP, ਬਿਲਕੁਲ ਫਰੈਸ਼, ਕੋਈ ਸਕ੍ਰੈਚ ਕੁਝ ਨਹੀਂ ਹੋਏਗਾ।
ਤੇ ਸਰ, ਪ੍ਰਾਈਸਿੰਗ ਦੀ ਗੱਲ ਕੀਤੀ ਜਾਵੇ, ਪ੍ਰਾਈਸਿੰਗ ਕੀ ਰਹਿਣ ਵਾਲੀ ਹੈ ਜੀ?
ਸਰ, ਜਿਹੜੀ ਸਟਾਰਟਿੰਗ ਪ੍ਰਾਈਸ ਹੈ ਸਾਡੇ ਕੋਲ ਹੈ ਕਿ ਚੌਦਾਂ ਹਜ਼ਾਰ ਤੋਂ ਸਟਾਰਟਿੰਗ ਹੈਗੀ ਹੈ।
ਠੀਕ ਹੈ। ਤੇ ਸਰ, ਜਿਸ ਤਰ੍ਹਾਂ ਮੰਨ ਲਓ ਇੱਕ ਆਹ LAPTOP ਪਿਆ ਜੇ ਇੱਧਰ ਜਰਾ, ਇਹ ਮੈਨੂੰ ਚਾਹੀਦਾ ਜੇ, ਇਹ ਟੱਚ ਜੇ, ਇਹਦੇ ਬਾਰੇ ਦੱਸੋ ਜਰਾ ਫਿਰ।
ਉਹ ਮਹਾਰਾਜ, ਇਹ ਤਾਂ ਸਾਡਾ ਇੱਕ ਬੁਲਬੁਲ ਦਾ ਬੱਚਾ ਕਹਿ ਲਓ ਤੂੰ।
ਜੀ।
ਸੁਪਰ ਡੁੱਪਰ ਹੈ। ਇਹ LAPTOP ਹੈਗਾ i five eleven generation ਦੇ ਵਿੱਚ, ਡੈਲ ਦਾ, ਮੈਟਲ ਬੋਡੀ ਦੇ ਵਿੱਚ, ਸਲੀਕ ਬਲੇਡ ਅਕਨ ਪਤਲਾ। ਤੁਸੀਂ ਬਾਰਡਰ ਦੇਖੋ, ਬਾਰਡਰ ਲੱਗਦਾ ਹੀ ਨਹੀਂ ਐਜ, ਬਿਲਕੁਲ ਐਜ ਸੀਰੀਜ਼।
ਜੀ।
i five tenth eleven ਦੋਨੋਂ ਜਨਰੇਸ਼ਨ ਮਿਲ ਜਾਣਗੇ। ਸੋਲਾਂ ਜੀ ਬੀ RAM ਮਿਲ ਜਾਏਗੀ, ਅੱਠ ਜੀ ਬੀ RAM ਮਿਲ ਜਾਏਗੀ ਔਰ ਇਹਦੇ 'ਚ ਤੁਹਾਨੂੰ ਟੈਬ ਟੱਚ ਵੀ ਮਿਲ ਜਾਏਗਾ, ਰੋਟੇਸ਼ਨ ਰੋਟੇਸ਼ਨ ਵੀ ਹੈਗੀ ਜੀ ਤਿੰਨ ਸੌ ਸੱਠ ਡਿਗਰੀ।
ਸੋ ਬਿਲਕੁਲ ਇੱਧਰ ਦਿਖਾ ਦਿਓ ਕਿ ਤਿੰਨ ਸੌ ਸੱਠ ਡਿਗਰੀ ਇੱਧਰ ਦੇਖੋ ਕਿ ਟੱਚ ਹੈਗਾ ਜੇ, ਜਿਸ ਤਰ੍ਹਾਂ ਮਰਜ਼ੀ ਤੁਸੀਂ ਵੇਖ ਸਕਦੇ ਜੇ।
ਆਹ ਦੇਖੋ
ਕੁਆਲਿਟੀ ਸਰਦਾਰ ਸਾਹਿਬ, ਵਾਕਈ ਤੁਹਾਡੀ ਜਿਹੜੀ ਕੁਆਲਿਟੀ ਹੈ ਨਾ, ਮੈਂ ਕਹਿੰਦਾ ਬ੍ਰਾਂਡ ਨਿਊ ਵੀ ਮਾਤ ਪਾਉਂਦੀ ਜੇ।
ਸਰ, ਬ੍ਰਾਂਡ ਨਿਊ ਤੁਹਾਨੂੰ ਲੋੜ ਹੀ ਨਹੀਂ ਅੱਸੀ ਜਾਂ ਅੱਸੀ ਹਜ਼ਾਰ, ਨੱਬੇ ਹਜ਼ਾਰ ਰੁਪਏ ਦਾ LAPTOP ਤੁਹਾਨੂੰ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਅਸੀਂ LAPTOP ਦੇ ਰਹੇ ਹਾਂ ਔਰ with service warranty one year ਦੀ।
ਸਰ, ਇਸ ਤੋਂ ਇਲਾਵਾ ਜਿਸ ਤਰ੍ਹਾਂ ਕੋਈ ਘੱਟ ਰੇਂਜ ਦੇ ਵਿੱਚ ਹਾਇਰ ਕਨਫੀਗਰੇਸ਼ਨ ਵਾਲਾ LAPTOP ਵੀ ਦਿਖਾ ਦਿਓ ਕੋਈ।
ਸਰ, ਤੁਹਾਨੂੰ ਇਹ ਦੇਖੋ, ਆ ਹਾਇਰ ਕਨਫੀਗਰੇਸ਼ਨ ਦੇ ਵਿੱਚ ਗਿਆਰ੍ਹਵੀਂ generation, i five eleven generation with eight G B RAM, two fifty six S S D, Acer brand ਦਾ ਬਹੁਤ ਹੀ ਸਸਤਾ LAPTOP ਹੈ। ਗਿਆਰ੍ਹਵੀਂ ਜਨਰੇਸ਼ਨ ਨੂੰ ਯਾਦ ਰੱਖੋ, ਤੇਰ੍ਹਵੀਂ ਜਨਰੇਸ਼ਨ ਚੱਲ ਰਹੀ ਮਾਰਕੀਟ 'ਚ ਔਰ ਇਲੈਵਨ ਜਨਰੇਸ਼ਨ ਦੇ ਵਿੱਚ ਤੁਹਾਨੂੰ LAPTOP ਬਹੁਤ ਸਸਤਾ ਦੇ ਦਾਂਗਾ ਸਰ। ਇਹਦਾ ਰੇਟ ਪ੍ਰਾਈਸ ਰਹਿਣ ਲੱਗਾ ਸਤਾਰਾਂ ਹਜ਼ਾਰ ਪੰਜ ਸੌ, ਸਤਾਰਾਂ ਹਜ਼ਾਰ ਪੰਜ ਸੌ only, up to Diwali ਤੱਕ।
ਤੇ ਸਰ ਇਸ ਤੋਂ ਠੀਕ ਹੈ।
ਸਪੈਸ਼ਲ ਆਫਰ ਇਹਦੇ ਸਾਡੀ।
ਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਤੁਸੀਂ ਟੱਚ ਦਿਖਾ ਰਹੇ ਸੀ, ਜਿਸ ਤਰ੍ਹਾਂ ਕਿ ਇਹ ਟੱਚ ਦੇਖ ਰਹੇ ਆ, ਬੜਾ ਹੀ ਸੋਹਣਾ ਪੀਸ ਲੱਗਾ ਮੈਨੂੰ ਤੇ ਵੈਸੇ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਹੋਰ ਕਿੰਨੇ ਕੁ ਪੀਸ ਹੈਗੇ ਕਿ ਇੱਕ ਹੀ ਪੀਸ ਹੈ?
ਸਰ, ਪੀਸ ਤੁਸੀਂ ਤੁਸੀਂ ਦੱਸੋ ਕਿੰਨੇ ਚਾਹੀਦੇ ਆ ਕਸਟਮਰ ਨੂੰ? ਦਸ ਪੀਸ ਚਾਹੀਦੇ, ਵੀਹ, ਪੰਦਰਾਂ, ਜਿੰਨੇ ਚਾਹੀਦੇ, ਰੈਡੀ ਸਟਾਕ ਹੈਗੇ। ਹੁਣ ਆਹ ਦੇਖੋ ਸਰ, ਸਾਡੇ ਕੋਲ ਰੈਡੀ ਸਟਾਕ ਹੈ, ਕੱਲਾ ਗੱਲਾਂ ਨਹੀਂ ਵੇਚੀ ਦੀਆਂ ਆਪਾਂ। ਉੱਪਰ ਸਾਡੇ ਕੋਲ ਭਰਿਆ ਪਿਆ ਸਟਾਕ।
ਤੇ ਸਰ, ਇਸ ਤੋਂ ਇਲਾਵਾ ਜਿਹੜੇ ਆਪਣੀ ਵੀਡੀਓ ਨੂੰ, ਸਾਡਾ ਨਾ ਇੱਕ ਰਿਵਾਜ ਹੈ, ਜਿਹੜੇ ਵੀਡੀਓ ਸ਼ੇਅਰ ਕਰਦੇ ਉਹਨਾਂ ਦੇ ਆਪਾਂ ਫਾਇਦੇ ਕਰਦੇ ਆ, ਇਸ ਵਾਰ ਉਹਨਾਂ ਦੇ ਕੀ ਫਾਇਦੇ ਕਰੋਗੇ?
ਸਰ ਦੇਖੋ, ਦੀਵਾਲੀ ਤੱਕ ਆਪਾਂ ਇੱਕ ਹੋਰ ਆਫਰ ਲਾਈ ਹੈ ਐਕਸਟਰਾ। ਜਿਹੜਾ ਸਾਡਾ ਪੇਜ ਸਕੈਨ ਕਰਕੇ ਆਏਗਾ, ਜਿਹੜਾ ਪੇਜ ਸਾਡਾ ਸਕੈਨ ਕਰਕੇ ਆਏਗਾ, ਉਹਦੇ ਵਾਸਤੇ ਬੱਤੀ ਇੰਚ ਐਲ ਈ ਡੀ ਅਸੀਂ ਦੀਵਾਲੀ ਵਾਲੇ ਦਿਨ ਬੰਪਰ ਡਰਾ ਕਰਾਂਗੇ। ਜੇ ਇੱਕ ਲੱਕੀ ਡਰਾ ਨੂੰ ਇਹ ਬਿਲਕੁਲ S F O C free of cost provide ਕਰਾਂਗੇ।
ਸੋ ਬਿਲਕੁਲ ਸਰਦਾਰ ਸਾਹਿਬ ਹੋਣਾ ਦਾ ਪੇਜ ਅਸੀਂ ਸਕਰੀਨ ਤੇ ਫਲੈਸ਼ ਕਰਤਾ ਵਾ, ਉਹਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਕਮੈਂਟਾਂ 'ਚ ਦੱਸੋ ਕਿ ਤੁਹਾਨੂੰ ਰੇਟ ਸਰਦਾਰ ਸਾਹਿਬ ਦੇ ਕਿਸ ਤਰ੍ਹਾਂ ਦੇ ਲੱਗ ਰਹੇ ਆ। ਤੇ ਆ ਇੱਕ ਬੱਤੀ ਇੰਚ ਦੀ ਜਿਹੜੀ ਐਲ ਈ ਡੀ ਆ, ਕਿਸੇ ਇੱਕ ਲੱਕੀ ਵਿਨਰ ਦੇ ਘਰੇ ਆਪਾਂ ਭੇਜਾਂਗੇ ਦੀਵਾਲੀ ਵਾਲੇ ਦਿਨ। ਸਰਦਾਰ ਸਾਹਿਬ ਦੇ ਪੇਜ ਨੂੰ ਫੋਲੋ ਕਰ ਲਓ, ਇਸੇ ਪੇਜ ਦੇ ਉੱਤੇ ਵਿਨਰ ਅਨਾਉਂਸ ਕੀਤਾ ਜਾਊਗਾ। ਜਿਸ ਤਰ੍ਹਾਂ ਤੁਸੀਂ ਸਟਾਕ ਕਹਿ ਰਹੇ ਸੀ, ਸਟਾਕ ਤੇ ਹੈਗਾ ਆਪਣੇ ਕੋਲ, ਕੁਆਲਿਟੀ ਏ ਗ੍ਰੇਡ ਹੀ ਮਿਲੂਗੀ?
ਲੈ ਸਰ, ਤੁਹਾਨੂੰ ਕਿ ਮੈਨੂੰ ਕਹਿਣ ਦੀ ਲੋੜ ਹੈਗੀ? ਤੁਸੀਂ ਆਪ ਜਿਹੜਾ ਮਰਜ਼ੀ ਪਿਕ ਕਰੋ ਕੋਈ ਸਿੰਗਲ। ਆ ਲਓ, ਮੈਂ ਤੁਹਾਨੂੰ ਦਿਖਾ ਦਿੰਦਾ ਸਰ।
ਸਰ, ਕਲੋਜ਼ਲੀ ਪਲੀਜ਼ ਜ਼ਰਾ ਕੈਮਰਾ ਲੈ ਆਓ।
ਸੋ ਬਿਲਕੁਲ ਆ ਭਾਜੀ, ਲਾਗੋ ਕਰਕੇ ਦਿਖਾਓ ਵੀ, ਸਫਾਈ ਦਿਖਾਓ, ਕੋਈ ਕੋਈ ਸਕ੍ਰੈਚ ਤੇ ਨਹੀਂ ਹੈਗਾ ਇਹਦੇ ਉੱਤੇ?
ਆ ਲਓ, ਬਾਕਸ ਪੈਕ ਖੋਲ੍ਹਿਆ ਔਰ ਆਪਾਂ ਦਿਖਾ ਲਿਆ, ਬਿਲਕੁਲ ਇੱਕੋ ਲੱਗੇ, ਨਾਟ ਅ ਸਿੰਗਲ ਸਕ੍ਰੈਚ। ਕੋਈ ਤੁਹਾਨੂੰ ਸਕਰੂ ਖੁੱਲਿਆ ਨਹੀਂ ਹੋਏਗਾ ਸਾਡੇ ਕੋਲ ਇੱਥੇ, ਕੋਈ ਪੀਸ ਰਿਪੇਅਰ ਨਹੀਂ ਹੋਏਗਾ, ਕੋਈ ਰੀਪੇਂਟ ਨਹੀਂ ਹੋਏਗਾ, ਕੋਈ ਗ੍ਰਾਈਂਡ ਨਹੀਂ ਹੋਇਆ ਹੋਏਗਾ।
ਕੀ ਕਨਫੀਗਰੇਸ਼ਨ ਹੈਗੀ ਇਹਦੀ ਸਰ?
ਔਰ ਇਹ ਸਰ, ਇਹਦੇ 'ਚ ਹੈਗਾ i five tenth generation, i five eleven generation, i five twelfth generation ਤੱਕ ਅਵੇਲੇਬਿਲਟੀ ਹੈਗੀ ਸਾਡੇ ਕੋਲ। ਔਰ ਇਹ ਜਿਹੜੇ LAPTOP ਹੈਗੇ, ਤੁਸੀਂ ਨੈਚੁਰਲ ਮੇਰੇ ਗੱਲਾਂ ਜਨਾਬ, ਨੈਟ ਤੇ ਤੁਸੀਂ ਸਰਚ ਕਰ ਲਓ, ਇਹ ਨਵਾਂ LAPTOP ਕਰੀਬ ਕਰੀਬ ਤੁਹਾਨੂੰ ਅੱਸੀ ਹਜ਼ਾਰ, ਨੱਬੇ ਹਜ਼ਾਰ, ਲੱਖ, ਸਵਾ ਲੱਖ ਰੁਪਏ ਦਾ। ਔਰ ਸਾਡੇ ਕੋਲ LAPTOP ਤੁਸੀਂ ਇਮੇਜਿਨ ਕਰੋ ਅਸੀਂ ਕਿੰਨੇ ਦਾ LAPTOP ਦੇ ਦਾਂਗੇ ਤੁਹਾਨੂੰ।
ਸਰ, ਲੱਖ ਵਾਲਾ ਤੁਸੀਂ ਦੇ ਦੋਗੇ ਸੱਤਰ ਹਜ਼ਾਰ ਦਾ?
ਉਹ ਮਹਾਰਾਜ, ਹੋਰ ਸੋਚ ਲਓ,
ਪੈਂਹਠ?
ਥੋੜਾ ਡਾਊਨ ਆਓ ਸਰ।
ਹਾਂਜੀ।
LAPTOP ਦੇ ਰਿਹਾ ਤੁਹਾਨੂੰ ਵਿਦ ਹੰਡਰਡ ਪਰਸੈਂਟ ਵਰਕਿੰਗ ਚ, ਵਿਦ ਟੂ ਤੋਂ ਥ੍ਰੀ ਆਵਰ ਵਰਕਿੰਗ ਆਵਰਸ ਇਹਦੀ ਬੈਟਰੀ ਬੈਕਅਪ।
ਇਹ ਸਰ ਫਿਰ ਤੁਸੀਂ ਦੱਸੋ, ਰੇਟ ਦੱਸ ਦਿਓ ਕਿੰਨਾ ਕੁ ਮਿਲਣਾ।
ਇਹ ਨੈਟ ਸਰ ਤੁਹਾਨੂੰ ਗਿਆਰਾਂ ਜਨਰੇਸ਼ਨ, ਬਾਰਾਂ ਜਨਰੇਸ਼ਨ ਮਿਲ ਜਾਏਗਾ ਬਾਈ ਹਜ਼ਾਰ ਤੋਂ ਲੈ ਕੇ ਛੱਬੀ ਸਤਾਈ ਹਜ਼ਾਰ ਦੇ ਤੱਕ ਵਿੱਚ, ਡਿਪੈਂਡ ਕਰਦਾ ਇਹਦੀ ਥੋੜੀ ਕਨਫੀਗਰੇਸ਼ਨ, ਰੈਮ ਵਗੈਰਾ ਚੇਂਜ ਹੁੰਦੀ ਜਿਹੜੀ।
ਓਕੇ, ਲੱਖ ਵਾਲੀ ਚੀਜ਼ ਤੁਹਾਡੇ ਕੋਲ ਮਤਲਬ ਬਾਈ ਤੋਂ ਲੈ ਕੇ ਪੱਚੀ ਹਜ਼ਾਰ ਦੇ ਵਿੱਚ।
ਪੱਚੀ ਹਜ਼ਾਰ ਚ ਚੌਥਾ ਹਿੱਸਾ ਸਰ, ਪੈਂਤੀ ਤੀਹ ਪਰਸੈਂਟ ਸਿਰਫ।
ਤੇ ਇਹਦੇ ਨਾਲ ਵੀ ਸਰ ਉਹ ਜਿਹੜੀ ਇੱਕ ਸਾਲ ਦੀ ਗਾਰੰਟੀ?
ਗਿਫਟ, ਇੱਕ ਸਾਲ ਦੀ ਸਰਵਿਸ ਵਾਰੰਟੀ ਦੇ ਫ੍ਰੀ ਆਫ ਕੋਸਟ ਹੈਗੀ ਹੈ, ਪਲੱਸ ਗਿਫਟ ਨਾਲ ਚੱਲ ਰਹੀਆਂ ਨੇ, ਉਹ ਦੀਵਾਲੀ ਤੋਂ ਬਾਅਦ ਵੀ ਚੱਲਣਗੀਆਂ। ਸਰ, ਤੁਹਾਨੂੰ ਨਵਾਂ ਕੰਪਿਊਟਰ ਚਾਹੀਦਾ ਹੈਗਾ ਘਰ ਵਾਸਤੇ, ਬੱਚਿਆਂ ਵਾਸਤੇ, ਐਜੂਕੇਸ਼ਨ ਵਾਸਤੇ, ਛੋਟੇ ਬੱਚੇ, ਵੱਡੇ ਬੱਚੇ, ਕੋਈ ਤੁਸੀਂ ਆਹ ਸਾਡੇ ਕੋਲ ਦੇਖੋ ਆਈ ਫਾਈਵ, ਆ ਪੂਰਾ ਪੀਸੀ ਹੈ, ਇਹ ਪੂਰਾ ਪੀਸੀ ਹੈ ਔਰ ਵਿੰਡੋ ਗਿਆਰਾਂ ਅਪਡੇਟ, ਜੈਨੂਇਨ ਵਿੰਡੋ ਦੇ ਨਾਲ ਅਵੇਲੇਬਿਲਟੀ ਹੈਗੀ ਆ।
ਸਰ ਪੀਸੀ ਹੈ ਇਹ? ਕਮਾਲ ਕਰਤੀ ਯਾਰ।
ਆਈ ਫਾਈਵ ਆਰਾਮ ਨਾਲ ਇਹ ਪੀਸੀ, ਆਹ ਪੀਸੀ ਲੈ ਲਓ ਤੁਸੀਂ, ਸਾਰੇ ਰੈਡੀ ਸਟਾਕ ਸਰ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਸਟਾਕ ਵਾਲੀ ਤਾਂ ਸਰਦਾਰ ਸਾਹਿਬ ਨੇ ਪੂਰੀ ਤਸੱਲੀ ਕਰਾਈ ਹੋਈ ਆ ਕਿ ਤੁਸੀਂ ਇੱਧਰ ਦੇਖੋ, ਕੋਈ ਇੱਕ ਦੋ ਪੀਸ ਨਹੀਂ, ਤੁਹਾਨੂੰ ਰੈਡੀ ਮਿਲਣਾ ਵਾ ਸਾਰਾ ਸਟਾਕ। ਤੇ ਸਰ, ਜਿਸ ਤਰ੍ਹਾਂ ਇਸ ਤੋਂ ਇਲਾਵਾ ਅਸੈਸਰੀ ਦੀ ਗੱਲ ਕੀਤੀ ਜਾਵੇ ਤਾਂ ਅਸੈਸਰੀ ਦੇ ਵਿੱਚ ਕੀ ਕੀ ਆਪਣੇ ਕੋਲ ਹੁੰਦਾ?
ਤੁਹਾਨੂੰ ਰਿਕੁਆਇਰਡ ਕੀ ਹੈ ਕਸਟਮਰ ਨੂੰ, ਤੁਸੀਂ ਦੱਸੋ ਸਰ ਕੀ ਰਿਕੁਆਇਰਡ ਹੈ, ਹਰ ਚੀਜ਼ ਸਾਡੇ ਕੋਲ ਮਿਲ ਜਾਏਗੀ।
ਸਰ, ਜਿਸ ਤਰ੍ਹਾਂ ਮੰਨ ਲਓ ਕਿ ਆਪਾਂ ਨੂੰ ਟੋਨਰ ਵਗੈਰਾ ਚਾਹੀਦੇ, ਪ੍ਰਿੰਟਰ।
ਵੰਡਰ ਅੰਡਰ ਵਨ ਰੂਫ ਸਭ ਕੁਝ ਕੰਪਿਊਟਰ IT availability ਸਾਡੇ ਕੋਲ। IT ਦੀ ਤੁਸੀਂ ਡਿਮਾਂਡ ਕਰੋ ਕਿ ਇਹ ਚੀਜ਼ ਚਾਹੀਦੀ ਹੈ, ਅਸੀਂ ਹੰਡਰਡ ਪਰਸੈਂਟ ਸਾਡੇ ਕੋਲ ਅਵੇਲੇਬਲ ਹੈ, ਅਦਰਵਾਈਜ਼ ਨਹੀਂ ਤੇ ਬੈਕ ਟੂ ਬੈਕ ਸਾਨੂੰ ਵਿਦ ਇਨ ਆਵਰਸ ਮਿਲ ਜਾਏਗੀ।
ਤੇ ਸਰ, ਜਿਸ ਤਰ੍ਹਾਂ ਮੰਨ ਲਓ ਕਿ ਹੁਣ ਜਿਹੜੇ ਬੱਚੇ ਆਪਣੀ ਵੀਡੀਓ ਵੇਖ ਰਹੇ ਆ, ਜਿਨ੍ਹਾਂ ਨੂੰ ਆਨਲਾਈਨ ਕਲਾਸਿਸ ਵਾਸਤੇ LAPTOP ਚਾਹੀਦੇ ਆ, ਉਹ ਵਿਜ਼ਿਟ ਕਰਨਗੇ, ਉਹਨਾਂ ਨੂੰ ਵੀ ਫਿਰ ਨਾਲ ਉਹ ਪੰਜ ਗਿਫਟ ਦਿੱਤੇ ਜਾਣਗੇ ਜੀ ਸਾਰਿਆਂ ਨੂੰ?
ਹੂੰ ਸਰ, ਬੱਚਿਆਂ ਤਾਂ ਮੈਂ ਵੈਸੇ ਐਕਸਟਰਾ ਗਿਫਟ ਵੀ ਦਊਂਗਾ ਔਰ ਕੁਝ ਡਿਸਕਾਊਂਟ ਵੀ ਐਕਸਟਰਾ ਕਰਾਂਗਾ ਸਟੂਡੈਂਟਸ ਵਾਸਤੇ।
ਜੀ। ਸੋ
ਮੇਰੀ ਆਪਣੀ ਓਪੀਨੀਅਨ ਹੈਗੀ ਕਿ ਬੱਚਿਆਂ ਨੂੰ ਕੁਝ ਨਾ ਕੁਝ ਪਲੱਸ ਜਾਏ।
ਸੋ ਬਿਲਕੁਲ ਜਿਹੜੇ ਵੀ ਵੀਡੀਓ ਵੇਖ ਰਹੇ ਆ, ਮੈਂ ਬਾਰ-ਬਾਰ ਕਹਿ ਰਿਹਾ ਵਾਂ, ਵਿਜ਼ਿਟ ਜ਼ਰੂਰ ਕਰੋ। ਤੁਸੀਂ ਮਾਰਕੀਟ 'ਚ ਜਾਓਗੇ, ਨਵਾਂ ਲਓਗੇ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ। ਇੱਥੇ ਯਾਰ ਮੈਂ ਕਹਿੰਦਾ ਇੱਧਰ ਵੇਖੋ ਯਾਰ, ਫਰਕ ਹੀ ਕੋਈ ਨਹੀਂ ਹੈਗਾ। ਕਮਾਲ ਦੇ ਪੀਸ ਭਾਜੀ ਤੁਹਾਡੇ ਵਾਸਤੇ ਲਿਆਏ ਆ। ਕੁਆਲਿਟੀ ਵੇਖੋ, ਕੋਈ ਸਕ੍ਰੈਚ ਨਹੀਂ, ਕੁਆਲਿਟੀ ਪੂਰੀ ਏ ਗ੍ਰੇਡ, ਪਲੱਸ ਇੱਕ ਸਾਲ ਦੀ ਸਰ ਗਰੰਟੀ, ਸਰਵਿਸ ਗਰੰਟੀ ਜਿਹੜੀ ਆ ਦੇ ਰਹੇ ਆ ਨਾਲ ਦੀ ਨਾਲ।
ਸਾਡੇ ਕੋਲ used P C, import P C plus fresh, ਬਿਲਕੁਲ ਨਵਾਂ ਅਗਰ ਪੀਸੀ ਲੈਣਾ, ਡੈਸਕਟਾਪ ਲੈਣਾ ਤੁਹਾਨੂੰ ਐਚ ਪੀ ਦਾ, Lenovo ਦਾ, Dell ਦਾ, ਉਹ ਵੀ ਰੈਡੀ ਸਟਾਕ ਅਵੇਲੇਬਿਲਟੀ ਹੈਗੀ। Then second, ਸਾਡੇ ਕੋਲ ਨਵੇਂ LAPTOP ਵੀ ਹੰਡਰਡ ਪਰਸੈਂਟ ਅਵੇਲੇਬਲ। ਦੇਖੋ ਬੇਟਾ, ਨਵੇਂ LAPTOP ਵੀ ਅਵੇਲੇਬਲ ਹੈ, ਤੁਹਾਨੂੰ ਜਿਹੜਾ ਚਾਹੀਦਾ ਹੈ। ਅਠਾਈ ਉਨੱਤੀ ਹਜ਼ਾਰ ਰੁਪਏ ਦੀ ਰੇਂਜ ਸ਼ੁਰੂ ਹੋ ਜਾਂਦੀ ਹੈ, ਅਪ ਟੂ ਤੁਹਾਨੂੰ ਰਿਕੁਆਇਰਡ ਹੈ ਜਿਹੜੀ ਮਰਜ਼ੀ, ਉਹ ਸਾਡੇ ਕੋਲ ਅਵੇਲੇਬਿਲਟੀ ਹੈਗੀ ਹੈ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਜੇ ਕਿ ਤੁਹਾਨੂੰ ਬ੍ਰਾਂਡ ਨਿਊ ਜਿਸ ਤਰ੍ਹਾਂ ਸਰਦਾਰ ਜੀ ਦਿਖਾ ਰਹੇ ਆ, ਇਹਦੇ ਵਿੱਚ ਵੀ ਸਾਰੀ ਹੀ ਰੇਂਜ ਮਿਲ ਜੇਗੀ।
ਤੇ ਇੱਕ ਚੀਜ਼ ਸਰਦਾਰ ਸਾਹਿਬ ਹੋਰ ਜ਼ਰੂਰ ਦੱਸਿਓ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਮਾਰਕੀਟ ਦੇ ਵਿੱਚ?
ਸਰ, ਤੁਹਾਨੂੰ ਮੇਰਾ ਤੇ ਮਤਲਬ ਲਾਈਫ ਬੀਤ ਗਈ ਇਹਦੇ 'ਚ। ਮੈਂ ਬਾਬਾ ਬੋਹੜ ਹੋ ਗਏ ਇਸ ਲਾਈਨ 'ਚ।
ਜੀ।
ਅਠਾਈ ਉਨੱਤੀ ਸਾਲ ਹੋ ਗਏ ਜੇ ਮੈਨੂੰ, ਉੱਨੀ ਸੌ ਛਿਆਨਵੇਂ ਸਤਾਨਵੇਂ ਦਾ ਇਹ ਕੰਮ ਕਰ ਰਿਹਾ ਮੈਂ ਸਟਾਰਟਿੰਗ, ਔਰ ਜਦੋਂ ਬਲੈਕ ਐਂਡ ਮੋਨੀਟਰ ਆਉਂਦੇ ਸੀ ਤਾਂ ਤੋਂ ਅੱਜ ਤੱਕ ਮੈਂ ਬਹੁਤ ਚੇਂਜਸ ਦੇਖਿਆ, ਅੱਜ ਤੱਕ ਮੈਂ ਇਹੀ ਕੰਮ ਕਰ ਰਿਹਾ ਹਾਂ।
ਤੇ ਸਰ, ਜਿਸ ਤਰ੍ਹਾਂ ਮੰਨ ਲਓ ਕਿਸੇ ਨੂੰ ਪ੍ਰਿੰਟਰਸ ਚਾਹੀਦੇ ਆ, ਉਹ ਵੀ ਆਪਣੇ ਕੋਲ ਅਵੇਲੇਬਲ ਹੁੰਦੇ?
ਸਰ, ਤੁਸੀਂ ਨਾਮ ਲਓ ਕੰਪਿਊਟਰ ਆ ਪ੍ਰਿੰਟਰ ਸਰ, ਸਾਰੇ ਰੈਡੀ ਸਟਾਕ ਪ੍ਰਿੰਟਰ ਹੈਗੇ, coloured, black and white lasers printer ਹੈਗੇ ਆ। ਇੱਧਰ ਸਰ ਤੁਹਾਨੂੰ ਵਾਈਫਾਈ ਵਾਲੇ ਪ੍ਰਿੰਟਰ ਅਵੇਲੇਬਲ ਮਿਲ ਜਾਣਗੇ ਸਾਨੂੰ। ਬ੍ਰਾਂਡ ਕੈਨਨ ਦਾ, ਪੈਂਟਮ ਦਾ, ਬ੍ਰਦਰ ਦਾ, ਸਾਰੇ ਬ੍ਰਾਂਡ ਅਵੇਲੇਬਲ ਹੈਗੇ ਸਾਡੇ ਕੋਲ।
ਇਹ ਸਰ LAPTOP ਕਿੱਥੇ ਕਿੱਥੇ ਰੱਖੇ ਆ? ਮੈਂ ਕਹਿੰਦਾ ਇੱਧਰ ਵੀ LAPTOP, ਉੱਧਰ ਵੀ LAPTOP.
ਸਰ, LAPTOP ਦਾ ਸਟਾਕ ਸਾਡੇ ਕੋਲ, ਤੁਹਾਨੂੰ ਪਤਾ ਸੀ ਬਹੁਤ ਪੁਰਾਣੇ ਕੰਮ ਕਰ ਰਹੇ ਹਾਂ, ਸਾਡਾ ਇੰਨਾ ਮਾਰਕੀਟ ਬਣੀ ਹੋਈ ਹੈ, LAPTOP ਕਸਟਮਰ ਆਉਂਦਾ ਰਹਿੰਦਾ, ਸਾਨੂੰ ਹਰ ਵੈਰਾਈਟੀ ਰੱਖਣੀ ਪੈਂਦੀ ਹੈ।
ਤੇ ਸਰ, ਜਿਸ ਤਰ੍ਹਾਂ ਬਾਕੀ ਚੀਜ਼ਾਂ, ਉਹਦੇ ਵਿੱਚ ਵੀ ਰੇਟ ਜੈਨੂਅਨ ਹੀ ਮਿਲਣਗੇ ਆਪਣੇ ਕੋਲ?
ਤੁਸੀਂ ਕੰਪੇਅਰ ਕਰੋ, ਮੇਰੀਆਂ ਗੱਲਾਂ 'ਚ ਨਾ ਆਓ, ਤੁਸੀਂ ਨੈਟ ਤੇ ਕੰਪੇਅਰ ਕਰੋ, ਹੋਲਸੇਲ ਮਾਰਕੀਟ ਕੰਪੇਅਰ ਕਰ ਲਓ।
ਜੀ।
ਪੂਰੇ ਲੁਧਿਆਣੇ ਨਹੀਂ ਛੱਡੋ, ਚੰਡੀਗੜ੍ਹ, ਈਵਨ ਤੁਸੀਂ ਹਰਿਆਣਾ ਕਿਤੇ ਵੀ ਟਰਾਈ ਕਰ ਲਓ, ਆਪਣੇ ਕੋਲ ਬਹੁਤ ਵਧੀਆ ਰੇਟ ਰੇਟ ਮਿਲਣਗੇ, ਪਲੱਸ ਬ੍ਰਾਂਡ ਜੈਨੂਅਨ ਹੋਏਗਾ, ਕੋਈ ਕਾਪੀਡ ਨਹੀਂ ਹੋਏਗਾ।
ਜੀ। ਸੋ ਬਿਲਕੁਲ ਜੋ ਰੇਟ ਸਰਦਾਰ ਜੀ ਕਹਿ ਰਹੇ ਆ ਨਾ, ਤੁਹਾਨੂੰ ਸਾਡੇ ਕੋਲੋਂ ਮਿਲਣਗੇ। ਪੂਰੀ ਮਾਰਕੀਟ ਫਿਰ ਲਓ, ਉਹ ਰੇਟ ਤੁਹਾਨੂੰ ਕਿਤੋਂ ਨਹੀਂ ਮਿਲਣੇ। ਸੋ ਵਿਜ਼ਿਟ ਜ਼ਰੂਰ ਕਰਨਾ ਵਾ ਜ਼ੀ ਮੀਡੀਆ LAPTOP ਤੇ, ਇੱਥੇ ਆ ਕੇ ਤੁਹਾਡੇ ਬਹੁਤ ਵੱਡੇ ਫਾਇਦੇ ਹੋਣੇ ਆ। ਤਾਂ ਇਹ ਸਾਰੀਆਂ ਆਫਰਸ ਲੈਣ ਦੇ ਲਈ ਤੁਹਾਨੂੰ ਪਹੁੰਚਣਾ ਪੈਣਾ ਵਾ ਜ਼ੀ ਮੀਡੀਆ LAPTOP ਲੁਧਿਆਣੇ ਸ਼ਹਿਰ ਦੇ ਵਿੱਚ। ਐਡਰੈਸ ਸਮਰਾਲਾ ਚੌਂਕ ਤੋਂ ਰਾਈਟ ਸਾਈਡ ਨੂੰ ਜਦੋਂ ਤੁਸੀਂ ਮੁੜੋਗੇ ਤਾਂ ਸਾਹਮਣੇ ਹੀ ਤੁਹਾਨੂੰ ਜ਼ੀ ਮੀਡੀਆ LAPTOP ਦਾ ਲਾਲ ਰੰਗ ਦਾ ਵੱਡਾ ਜਿਹਾ ਬੋਰਡ ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਵਾ। ਤਾਂ ਵੱਡੀਆਂ ਵੱਡੀਆਂ ਆਫਰਸ ਲੈਣ ਦੇ ਲਈ ਪਹੁੰਚਿਓ ਜਰੂਰ ਜ਼ੀ ਮੀਡੀਆ LAPTOP Ludhiana ਸ਼ਹਿਰ।